ਸਾਡੀ ਯਾਤਰਾ ਤੁਰੀ ਨੂੰ ਅੱਜ 7ਵਾਂ ਦਿਨ ਹੈ। ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖੜਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ। ਚਾਹੇ ਸਾਡੇ ਤੇ ਝੂਠਾ ਮੁਕੱਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨਾ ਆਪਣੇ ਵਿੱਚ ਬੰਦੇ ਬਾੜਨ, ਕੋਈ ਹਮਲਾ ਕਰਾਉਣਾ, ਕੋਈ ਇਹ ਕਾਰਵਾਈ ਕਰ ਸਕਦੇ ਆ। ਸੋ ਅੱਜ ਆ ਸਾਹਮਣੇ ਆ ਗਏ। ਪਾਨਾ ਸਿੱਧੂ ਨੂੰ ਸਾਡੇ ਕੋਲ ਆ ਕੇ ਬੋਲ ਕੇ ਗਿਆ ਵਾਪਸ ਪਿੰਡ ਨੂੰ ਪਾਨਾ ਸਿੱਧੂ ਲੁਧਿਆਣਾ ਪੁਰ ਚੱਕ ਕੇ ਲੈ ਗਈ ਆ ਸੋ ਅਸੀਂ ਪਤਾ ਕਰਾਇਆ ਪਤਾ ਕੀਤਾ ਵੀ ਭਾਈ ਪਾਨਾ ਕਿੱਥੇ ਲੈ ਗਏ ਆ ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ ਕਹਿੰਦੇ ਮੁਕੱਦਮਾ ਦਰਜਾ ਪਾਨਾ ਸਿੱਧੂ ਦੇ ਉੱਤੇ ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ ਹੱਦ ਹੋ ਗਈ ਯਾਰ ਪਾਨਾ ਰੜਕਦਾ ਸੀ ਇਹ ਸਰਕਾਰ ਦੀ ਅੱਖਾਂ 'ਚ ਕੋਈ ਨਹੀਂ ਨਾ ਦਿਖਾ ਆ ਜਿਹੜੇ ਏਜੰਟ ਨੇ ਠਗੀਆਂ ਮਾਰਦੇ ਨੇ ਇਹਨਾਂ ਨਾਲ ਮਿਲੀ ਭੁਗਤਾ ਸਰਕਾਰਾਂ ਦੀ ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ ਕੋਈ ਨਹੀਂ ਬੁਲਾਉਂਦਾ ਇਹਨਾਂ ਨੂੰ ਕੋਈ ਬੰਦਾ ਜਾਂਦਾ ਦਰਖਾਸਤ ਦੇਣ ਕੋਈ ਬੰਦਾ ਪੁਲਿਸ ਕੋਲੇ ਜਾਂਦਾ ਕੋਈ ਬੰਦਾ ਐਮ ਐਲ ਏ ਮੰਤਰੀ ਕੋਲ ਜਾਂਦਾ ਵੀ ਫੁਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ ਕਿ ਇਹਨਾਂ 50 ਲੱਖ ਦੀ ਠੱਗੀ ਆ ਕਿ ਇਹਨਾਂ 20 ਲੱਖ ਦੀ ਠੱਗੀ ਆ ਕਿ ਇਹਨਾਂ 70 ਲੱਖ ਦੀ ਠੱਗੀ ਆ ਇੱਕ ਇੱਕ ਏਜੰਟ ਕਈ-ਕਈ ਕਰੋੜਾਂ ਰੁਪਇਆ ਠੱਗੀ ਮਾਰੀ ਬੈਠੇ ਆ ਪੰਜਾਬ ਦੇ ਲੋਕਾਂ ਨਾਲ। ਉਹ ਹੁਣ ਵੀ ਚੱਲ ਰਿਹਾ ਹੈ। ਆ ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ ਉਹ ਠੱਗੀਆਂ ਅੱਜ ਵੀ ਇਹਦੇ ਦੌਰ ਚੱਲ ਰਹੀਆਂ ਨੇ। ਉਹ ਜੇ ਪਾਨਾ ਨੇ ਸਿੱਧੂ ਨੇ ਲੱਖਾਂ ਰੁਪਇਆ ਲੱਖਾਂ ਰੁਪਇਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ ਕੀ ਮਾਲਾ ਕਰ ਰਿਹਾ ਸੀ ਬਾਈ? ਅਸੀਂ ਮਰਦੇ ਆ ਸਾਡਾ ਮਿੱਤਰ ਆ ਕਹੀ ਮੇਰੇ ਮਿੱਤਰ ਮੈਨੂੰ ਫੋਨ ਕਰਦੇ ਆ ਕਿ ਪਾਨਾ ਬੋਲਦਾ ਸਹੀ ਨਹੀਂ ਪਾਨਾ ਇਹਨੂੰ ਬੋਲਣ ਦੀ ਅਕਲ ਨਹੀਂ। ਮੈਂ ਮੰਨਦਾ ਪਾਨਾ ਕਈ ਵਾਰੀ ਜਜ਼ਬਾਤੀ ਹੋ ਕੇ ਵੱਧ ਘੱਟ ਬੋਲ ਜਾਂ ਰੋਦ ਦੇ ਦਾ ਸਾਫ ਬੰਦਾ ਮੈਂ ਸਮਝਾਉਂਦਾ ਵੀ ਰਹਿਣਾ ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹ ਜੀ ਬੋਲ ਜਾਂਦਾ ਉਹ ਗੱਲ ਲੋਕਾਂ ਨੂੰ ਦੁੱਖਦੀ ਹੈ ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ ਦਲੀਲ ਨਾਲ ਗੱਲ ਆਪਣੀ ਰੱਖਿਆ ਕਰ ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਰਖਾ ਦਿੱਤੀ ਗਈ ਤੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚਾਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉਤੇ ਜੜਨਗੇ ਪਤਾ ਨਹੀਂ ਉਹਨੂੰ ਕੋਈ ਹੋਰ ਕਿਸੇ ਤਰੀਕੇ ਨਾਲ ਉੱਥੇ ਜਰੀਰ ਕੀਤਾ ਜਾਊ ਦੀ ਕੁੱਟਮਾਰ ਕੀਤੀ ਜੇ ਕੀ ਕੀਤਾ ਜਾਊਗਾ ਇਹ ਹਲੇ ਪਤਾ ਲੱਗੂਗਾ ਜਿਉਂਕਿ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਹੈ ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਹੈ ਕੁੱਤੀਆਂ ਵਸਾਉਣ ਦੀ ਗੱਲ ਕਰਦਾ ਕੋਈ ਆਂਟਾਂ ਤੋਂ ਪੈਸੇ ਵਸਕਾਉਣ ਦੀ ਗੱਲ ਕਰਦਾ ਉਹ ਸਰਕਾਰ ਨੂੰ ਲੜਕਦਾ ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ ਲੋੜ ਕੀ ਆ ਭਾਨੇ ਵਰਗਿਆਂ ਨੂੰ ਆਂਟਾਂ ਤੋਂ ਨਾਲੇ ਅੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ ਇਹਨਾਂ ਕੋਲ ਅਰਬਾਂ ਰੁਪਈਆ ਕੱਲ ਨੂੰ ਦੇ ਗਏ ਜਿਹਨੂੰ ਮਰਜ਼ੀ 50000 ਗੋਲੀ ਮਰਵਾ ਦੇਣ ਜਿਹਦੇ ਮਰਜ਼ੀ ਭਾਨਿਆ ਕਰਿਆ ਕੇ ਹੋਰ ਦੇ ਪਰ ਨਹੀਂ ਫੇਰ ਵੀ ਉਹ ਇਨਸਾਨ ਆ ਆ ਰੋਜ਼ ਵੱਧਵਾ ਵਾਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ ਮੈਂ ਸੁਝਾਂਦਾ ਸੀ ਮੈਂ ਭਾਨਿਆ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ ਇਹਨਾਂ ਨੇ ਆਪ ਕਰਨਾ ਨਹੀਂ ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ ਤੈਨੂੰ ਮੈਂ ਲਿਜਾਉਣਗੀ ਆ ਔਲ ਜਾਦਾ ਚੱਕ ਕੇ ਹੋਰ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਦੇ ਵੀ ਭਾਂਡਿਆਂ ਬਹੁਤ ਚੰਗਾ ਕੰਮ ਕਰ ਰਹੇ ਆ ਇਕੱਠੇ ਹੋਣਗੇ ਬਾਈ ਹੋਣਗੇ ਇਕੱਠੇ ਕਿ ਬੱਸ ਅਸੀਂ ਫੇਸਬੁਕ ਕਾਹਨ ਤੇ ਫੱਟੇ ਚੱਕਣ ਵਾਲੇ ਆ ਚੱਕਦੇ ਫੱਟੇ ਬਾਈ ਤੇਰੇ ਨਾਲ ਐ ਕੋਈ ਗਾਲੀ ਬਾਈ ਕੋਈ ਪਰਵਾਹ ਨਾ ਕਰੀ ਬਹੁਤ ਵਧੀਆ ਕੰਮ ਕਰ ਰਹੇ ਆ ਬਾਈ ਬੱਸ ਐਨੇ ਕੁ ਜੁਗਰੀ ਹੋਵੇਂਗੇ ਅਸੀਂ ਹੋਵੇਂ ਇਕੱਠੇ ਕੱਲ ਨੂੰ ਅਸੀਂ ਹੋਕਾ ਦੇਗੇ ਕੱਲ ਨੂੰ ਅਸੀਂ ਕੋਈ ਰਾਇਬਾੜੀ ਕਾਂਕ ਕੇ ਕਿਤੇ ਇਕੱਠ ਰੱਖੀ ਆ ਆਉਂਗੇ ਓ ਛੋਟਾ ਮਾਨਸ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ ਮੈਨੂੰ ਵੀ ਹੁਣੇ ਗੱਲ ਕਰਕੇ ਖੜਿਆ ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ ਤੈਨੂੰ ਜਾਂ ਤੈਨੂੰ ਪਹਿਲਾਂ ਅੱਜ ਤੇਰੇ ਤੇ ਫੇਰ ਹਮਲਾ ਹੋਇਆ ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਹਦਾ ਕਿਹਨਾਂ ਪਵਾਉਗੀ ਜਾਂ ਤੇ ਅੱਛੋ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ ਜਾਂ ਕੋਈ ਹਜਾ ਕਦਮ ਆਉਗੇ ਹੋ ਜੀ ਕੋਈ ਘਰਾਂ ਦੇ ਵਿੱਚੋਂ ਕੋਈ ਬੁਢੀ ਖੜੀ ਕਰ ਲੈਣਗੇ ਵੀ ਛੋਟੇ ਨੇ ਆ ਬੁਢੀ ਦੀ ਨੂੰ ਹੱਥ ਪਾ ਲਿਆ ਆਖੇ ਹੁਣ ਜਿਵੇਂ ਮੈਂ ਕਿਸੇ ਏਜੰਟ ਵੱਲੋਂ ਝੂਠਾ ਪੱਤਰ ਚ ਦਿੱਤਾ ਗਿਆ ਸਤਿ ਆਲਿ ਮਹਾਰਾਜ ਜੀ ਇਹ ਚੰਗੀਆਂ ਨਹੀਂ ਬਦੀਕੀਆਂ ਸੱਜਣਾ ਚੰਗੀਆਂ ਨਹੀਂ ਇੱਥੇ ਬਹੁਤ ਵੱਡੇ ਵੱਡੇ ਆ ਤੁਰ ਗਏ ਬਹੁਤ ਵੱਡੇ ਵੱਡੇ ਆ ਤੁਰ ਗਏ ਜਿਹੜੇ ਕਹਿੰਦੇ ਸਾਡੇ ਹੁਕਮ ਨਾਲ ਪਤਾ ਨਹੀਂ ਹੁੰਦਾ ਅਸੀਂ ਐ ਕਰਦੇ ਆਂਗੇ ਅਸੀਂ ਉਹ ਕਰਦੇ ਆਂਗੇ ਐ ਡਾਇਰੀਆਂ ਲਾਈਆਂ ਹੋਣਗੀਆਂ ਅਸੀਂ ਆਹ ਕੀਤਾ ਹੋਇਆ ਲੋਕਾਂ ਨੇ ਧੂੜ ਚ ਟਾਦੀ ਮਿੱਠੀ ਚ ਮਲਾਤੇ ਹੰਕਾਰ ਚੰਗਾ ਨਹੀਂ ਹੁੰਦਾ ਮੈਂ ਪਹਿਲਾਂ ਬਹੁਤ ਵਾਰੀ ਕਿ ਹੰਕਾਰ ਚੰਗਾ ਨਹੀਂ ਹੁੰਦਾ ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦੁਸ਼ਮਣੀਆਂ ਕੱਢੇ ਲੋਕਾਂ ਨਾਲ ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਯੁਰਤ ਪੈਦਾ ਖਿੱਚੇ ਲੋਕਾਂ ਦੇ ਅਸੀਂ ਲੀਡਰਾਂ ਅੱਗੇ ਲੋਕਾਂ ਅੱਜ ਬੋਲਦੇ ਆ ਤਾਂ ਅੱਜ ਕੋਈ ਬੋਲਦਾ ਬੰਦਾ ਆ ਕੋਈ ਪੰਜਾਬ ਦੀ ਗੱਲ ਕਰਦਾ ਕੋਈ ਪਾਣੀ ਦੀ ਕੋਈ ਬੋਲੀ ਦੀ ਮੇਰੇ ਵਰਗੇ ਦੇ ਉੱਤੇ ਪਤਾ ਨਹੀਂ ਕੀ ਕੀ ਦੂ ਹਲੇ ਕਰੇਗਾ ਕੋਸ਼ਿਸ਼ਾਂ ਕਰੇਗਾ ਤਾਂ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ ਅgetElementById ਰਾਏ ਕਰਨੀ ਆ ਸਾਨੂੰ ਪੂਰਾ ਵੀ ਨਹੀਂ ਪਤਾ ਹਲੇ ਮੈਨੂੰ ਰਾਹ ਕੀ ਸੀਗਾ ਮੈਂ ਜਾਈ ਜਣਾ ਉਧਰ ਨੂੰ ਪਹਿਲੇ ਪਤਾ ਕਰਨਾ ਜਾ ਕੇ ਲੈਣੇ ਪਾਸੇ ਵੀ ਕੀ ਹੋਇਆ ਕੀ ਗੱਲਬਾਤ ਆ ਤਾਹਾਂ ਦਾ ਪਰਚਾ ਕਿਵੇਂ ਦਿੱਤਾ ਕਿਹਦੀ ਦਰਖਾਸਤ ਆ ਐ ਨਹੀਂ ਪਤਾ ਇਹ ਹੋ ਸਕਦਾ ਦਾ 6 ਮਹੀਨੇ ਅੰਦਰ ਲਿਵਾਉਣ ਕਿਉਂਕਿ ਇਹਨਾਂ ਨੂੰ ਪਤਾ ਸੀ ਇਹ ਚੱਲ ਪਏ ਅੱਜ ਭਾਨਾ ਫੜ ਲਿਆ ਕੱਲ ਨੂੰ ਕਿ ਮੇਰਾ ਹੋਰ ਸਾਥੀ ਫੜ ਲੈਣਗੇ ਉਸ ਤੋਂ ਬਾਅਦ ਮੈਨੂੰ ਫੜ ਕੇ ਅੰਦਰ ਦੇ ਦੇਣਗੇ ਤੁਸੀਂ ਬੈਠੇ ਆਰਾਮ ਨਾਲ ਘਰੇ ਲਜਾਈਆਂ ਜੇ ਬੈਠੇ ਟੌਰਣਾ ਬੈਠੇ ਨਾ ਵੀ ਕੋਈ ਗੱਲ ਨਹੀਂ ਬਾਈ ਠੀਕ ਹੈ ਫੇਸਬੁਕ ਤੇ ਮਾੜੀ ਜੀ ਕੋਈ ਗੱਲ ਹੋਵੇ ਹੱਕ ਚ ਲੈ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟ ਜਾਓ ਅਸੀਂ ਪੰਜਾਬ ਦੇ ਲੋਕ ਆਪਣਾ ਫਰਜ਼ ਸਮਝ ਕੇ ਤੁਰੇ ਹੋਇਆ ਬਾਈ ਇਸ ਮਿੱਟੀ ਦੀ ਖਾਤਰ ਆਪਣੀ ਕੌਮ ਦੀ ਖਾਤਰ ਆਪਣੇ ਲੋਕਾਂ ਦੀ ਖਾਤਰ ਦਿਨ ਰਾਤ ਇਹ ਰਾਤ ਪੈਂਦੀ ਉੱਥੇ ਕੱਢਦੇ ਆਂ ਕੌਣ ਛੱਡਦਾ ਬਾਈ ਕਰ ਅਸੀਂ ਆਸਾਨ ਨਹੀਂ ਕਰਦੇ ਕਿਸੇ ਤੇ ਆਪਣਾ ਫਰਜ਼ ਨਿਭਾ ਰਹੇ ਆਂ ਪਰ ਸਾਥ ਤਾਂ ਦਿਓ ਯਾਰ ਖੜੋ ਤਾਂ ਸਹੀ ਨਾਲ ਯਾਰ ਕਿਤੇ ਐਡਾ ਧੱਕਾ ਯਾਰ ਦੇਖਿਆ 2 ਸਾਲ ਦੀ ਸਰਕਾਰ ਦੇ ਵਿੱਚ ਕਿਸੇ ਏਜੰਟ ਤੇ ਪੱচ্চਾ ਦਰਜ ਹੋਇਆ ਵੀ ਹਾਂ ਐਡਾ ਦੇਖਿਆ ਕਦੇ ਕੋਈ ਇਹ ਕਿੰਨੇ ਲੋਕ ਵਿਚਾਰੇ ਬਿਲਕਦੇ ਆ ਕਿਹੜੀਆਂ ਜਮੀਨਾਂ ਵੇਚ ਗਈਆਂ ਗਹਿਣੇ ਵੇ ਹੋ ਗਈਆਂ ਕਿਸੇ ਨੇ ਘਰ-ਬਾਰ ਵੇਚ ਕੇ ਏਜੰਟਾਂ ਨੂੰ ਪੈਸੇ ਭਰੇ ਆ ਤੇ ਕੀ ਹਾਲਾਤ ਆ ਲੋਕਾਂ ਦੇ ਕਿਵੇਂ ਚੱਕਰ ਮਾਰ ਮਰ ਜਾ ਧੱਕੇ ਮਾਰ ਦੇ ਜਾ ਕੇ ਜਲੀਲ ਕਰਦੇ ਏਜੰਟ ਬੈਠ ਕੇ ਦਫਤਰਾਂ ਦੇ ਵਿੱਚ ਅੱਜ ਭਾਨਾ ਏਜੰਟਾਂ ਤੋਂ ਪੈਸੇ ਕਢਾਉਂਦਾ ਸੀ ਲੋਕਾਂ ਦੇ ਭਾਨਾ ਚੱਕ ਕੇ ਅੰਦਰ ਬੰਦ ਕਰਤਾ ਕੱਲ ਨੂੰ ਥੋੜੀ ਆਵਾਜ਼ ਬੁਲੰਦ ਕੌਣ ਕਰੂਗਾ ਕੱਲ ਨੂੰ ਦੱਸ ਦਿਆਂ ਬਾਈ ਸਾਰੀ ਗੱਲਬਾਤ ਵੀ ਕਿੱਥੇ ਕੀ ਹੋਇਆ ਭਾਨਾ ਕਿਉਂ ਫੜਿਆ ਗਿਆ ਹੁਣ ਇੰਨੀ ਗੱਲ ਸਮਝ ਆਈ ਏ ਸਾਨੂੰ ਪਰ ਜੋ ਇਹ ਸਰਕਾਰ ਬੁਚੜਪਣੇ ਦੇ ਉੱਤਰੀ ਹੋਈ ਆ ਜੋ ਧੱਕੇਸ਼ਾਹੀ ਤੇ ਉੱਤਰੀ ਹੋਈ ਆ ਹਰ ਇੱਕ ਬੰਦੇ ਦੇ ਨਾਲ ਇਹ ਧੱਕਾ ਕਰ ਰਹੇ ਨੇ ਕਿਸੇ ਬੰਦੇ ਨੂੰ ਬੋਲਣ ਨਹੀਂ ਦੇ ਰਹੇ ਕੱਲਾ ਕੱਲਾ ਨਖੇੜ ਕੇ ਪੰਜਾਬ ਦੇ ਲੋਕੋ ਬਹੁਤ ਾਰੀ ਮੈਂ ਗੱਲ ਸੁਣਾਉਣਾ ਹੁੰਦਾ ਧਿਆਨ ਨਾਲ ਸੁਣ ਲਿਓ ਮੈਂ ਹੀ ਆਮ ਤੌਰ ਤੇ ਸਟੇਜਾਂ 'ਤੇ ਵੀ ਸੁਣਾਉਣਾ ਤੇ ਤੁਹਾਨੂੰ ਮੈਂ ਐਂ ਵੀ ਸੁਣਾਉਂਦਾ ਰਹਿਣਾ ਇਹ ਵਾਰੀ ਸਭ ਦੀ ਆਉਣੀ ਆ ਬਾਈ ਜਿਵੇਂ ਹਿਟਲਰ ਜਦੋਂ ਜਹੂਦੀਆਂ ਤੇ ਕਹਿੰਦੇ ਜ਼ੁਲਮ ਕਰ ਰਿਹਾ ਸੀ ਨਾ ਉਸ ਵੇਲੇ ਦੇ ਕਿਸੇ ਕਵੀ ਨੇ ਗੱਲ ਕਹੀ ਸੀ ਕਿ ਪਹਿਲਾਂ ਮੇਰੇ ਸ਼ਹਿਰ ਨੂੰ ਮਾਰਨ ਆਏ ਮੇਰੇ ਦੇਸ਼ ਨੂੰ ਮਾਰਨ ਆਏ ਮੈਂ ਚੁੱਪ ਕਰ ਗਿਆ ਫਿਰ ਮੇਰੇ ਸ਼ਹਿਰ ਨੂੰ ਮਾਰਿਆ ਮੇਰੇ ਪਿੰਡ ਨੂੰ ਮਾਰਿਆ ਮੈਂ ਚੁੱਪ ਰਹਾ ਇੱਕ ਦਿਨ ਮੇਰੇ ਗਵਾਂਢੀ ਨੂੰ ਮੇਰੀ ਅੱਖਾਂ ਸਾਹਮਣੇ ਕੱਢ ਕੇ ਗੋਲੀ ਮਾਰਤੀ ਮੈਂ ਕੁੰਡਾ ਲਾ ਲਿਆ ਵੀ ਆਪਣੀ ਕਿਹੜਾ ਵਾਰੀ ਹੋਣੀ ਆਪਾਂ ਨੂੰ ਕੀ ਆਪਾਂ ਕੀ ਲੈਣਾ ਅਗਲੀ ਸਵੇਰ ਕਹਿੰਦਾ ਮੈਨੂੰ ਕੱਢ ਲਿਆ ਮੈਨੂੰ ਲੈ ਜਾਣ ਲੱਗੇ ਮਾਰਨ ਖਾਤਰ ਕਹਿੰਦਾ ਮੈਂ ਦੇਖਿਆ ਉਸ ਦਿਨ ਮੇਰੀ ਖਾਤਰ ਬੋਲਣ ਵਾਲਾ ਖੜਨ ਵਾਲਾ ਲੜਨ ਵਾਲਾ ਕੋਈ ਬਚਿਆ ਨਹੀਂ ਸੀ ਬਾਈ ਮਤਪ੍ਰੇਖਾ ਪਾਲਿਓ ਬਾਈ ਮਨਾਂ ਦੇ ਵਿੱਚ ਮਤਪ੍ਰੇਖਾ ਪਾਲਿਓ ਕਿ ਅੱਜ ਅਸੀਂ ਜੇ ਐਂ ਬੈਠੇ ਰਹੇ ਨਾ ਆਪਣੇ ਬੋਲ ਜਿਹੜੇ ਬੋਲਦੇ ਸਾਡੇ ਬੰਦੇ ਨੇ ਸਾਡੇ ਹੱਕਾਂ ਦੀ ਗੱਲ ਕਰਦੇ ਆਨਸਾਫ ਦੀ ਗੱਲ ਕਰਦੇ ਆ ਤੱਕੇ ਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਦੇ ਆ ਉਹਨਾਂ ਨਾਲ ਨਾ ਖੜੇ ਭਾਈ ਤਾਂ ਯਾਦ ਰੱਖਿਓ ਕਿਸੇ ਨੇ ਸਾਨੂੰ ਕੱਲ ਨੂੰ ਇੱਕੋ ਵੀ ਬੰਦਾ ਇੱਥੇ ਇਹਨਾਂ ਨੇ ਆਵਾਜ਼ ਬੁਲੰਦ ਕਰਨ ਵਾਲਾ ਸਾਰੇ ਬੰਦੇ ਚੁਣ-ਚੁਣ ਕੇ ਪਹਿਲਾਂ ਉਹਨਾਂ ਨੂੰ ਇਹ ਮਰਵਾਉਣਗੇ ਚਾਹੇ ਜਿੱਲਾਂ ਸੱਟਣਗੇ ਫਿਰ ਆਮ ਲੋਕਾਂ ਦਾ ਜੋ ਇੱਕ ਚੂੰਬਰ ਕੱਢਣਗੇ ਜੋ ਇਹ ਲੋਕਾਂ ਦਾ ਕਰਨਗੇ ਤੁਸੀਂ ਸੋਚਿਆ ਨਹੀਂ ਹੋਣਾ ਭਾਈ ਤੋ ਦੱਸ ਦਿਆਂ ਬਾਈ ਕੱਲ ਨੂੰ ਰਹਿ ਕਰਕੇ ਸਾਰੇ ਬੰਦਿਆਂ ਨਾਲ ਆਪਣੇ ਅਗਲਾ ਕੀ ਕਰਨਾ ਹੈ ਅਗਲਾ ਕਦਮ ਕੀ ਚੱਕਣਾ ਹੈ ਜੇ ਬਾਕੀ ਇੰਨੀ ਅਪੀਲ ਕਰੂੰਗਾ ਜੇ ਹੈਗਾ ਅੰਦਰ ਕੋਈ ਦਰਦ ਜਾਂ ਮਾੜਾ ਮੋਟਾ ਹੈ ਸਾਨੂੰ ਲੱਗਦਾ ਵੀ ਆ ਸਾਨੂੰ ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ ਪਰ ਜਿੱਥੋਂ ਦਾ ਬਾਈ ਸੁਨੇਹਾ ਦੇਵਾਂਗੇ ਉਥੇ ਪਹੁੰਚ ਜਾਓ ਬਾਈ ਕੱਲੀਆਂ ਗੱਲਾਂ ਕੱਲੀਆਂ ਟਿੱਪਣੀਆਂ ਜਨਾ ਮੈਂ ਫੇਰ ਕਹਿਣਾ ਸਾਡੀ ਯਾਤਰਾ ਨੂੰ ਇਹਨਾਂ ਨੇ ਖੜਲ ਪਾਉਣ ਲਈ ਯਾਤਰਾ ਰੁਕਣ ਲਈ ਕੰਬੇ ਪਿਆਉ ਦਿੰਦੇ ਜਦ ਦੇ ਤੁਰੇ ਹੋਇਆ ਕਿਉਂਕਿ ਬਹੁਤ ਚੰਗਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਜਿਹੜੇ ਪਿੰਡ ਦੀ ਵੀ ਜਾਣਦੇ ਆ ਵੱਡੀ ਗਿਣਤੀ ਦੇ ਵਿੱਚ ਲੋਕ ਸੁਣਦੇ ਵੀ ਆ ਕੇ ਤੇ ਵੱਡੀ ਗ ਸਾਡੀ ਪੰਜਾਬੀ ਮਾਂ ਬੋਲੀ ਸਤਕਾਰ ਜਥੇਬੰਦੀ ਦੇ ਮੈਂਬਰ ਵੀ ਬਣ ਰਹੇ ਆ ਸਮਝ ਵੀ ਰਹੇ ਆ ਲੋਕ ਗੱਲ ਨੂੰ ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਗੱਲ ਇਸੇ ਕਰਕੇ ਸਾਡੀ ਯਾਤਰਾ ਦਾ ਇਹਨਾਂ ਨੇ ਇੱਕ ਉਹ ਡੀਲ ਕਰਨ ਦੀ ਖਾਤਰ ਉਹ ਸਾਡੀ ਯਾਤਰਾ ਦੇ ਵਿੱਚ ਇਹਨਾਂ ਨੇ ਕਿਸ ਤਰੀਕੇ ਨਾਲ ਵੀ ਕੋਈ ਨਾ ਕੋਈ ਇਹ ਚ ਰੰਗ